ਪਠਿਓ ਪੌਨ ਪੂਤੰ ਹੁਤੋ ਅਗਰ ਦੂਤੰ, ਚਲਿਓ ਧਾਏ ਕਹਿ ਕੈ ਸੀਆ ਸੋਧ ਲੈ ਕੈ। ਹੁਤੀ ਬਾਗ ਮਾਹੀ ਤਰੇ ਬ੍ਰਿਛ ਛਾਹੀ, ਪਰਿਓ ਜਾਏ ਪਾਇੰ ਸੁਨੋ ਸੀ ਮਾਇੰ। ਰਿਪੰ ਰਾਮ ਮਾਰੇ ਖਰੇ ਤੋਹੇ ਦੁਆਰੇ, ਚਲੋ ਬੇਗ ਸੀਤਾ ਜਹਾਂ ਰਾਮ ਸੀਤਾ।
ਹਾਂਜੀ, ਖਰੇ
ਖਰੇ ਤੋਹੇ ਦੁਆਰੇ, ਖਰੋ ਖਰੋ ਹੈ ਜੀ, ਖਰੇ ਦੇ ਥਾਂ ਤੇ ਹਾਂ ਖਰੇ ਹੀ ਹੈ।
ਇਹ ਜੇ ਖਰੇ ਖਰੇ ਤੋਹੇ ਦੁਆਰੇ। ਹਾਂ, ਇਹਨੂੰ ਠੀਕ ਕਰ ਲਿਓ ਜੀ, ਖਰੇ ਤੋਹੇ ਦੁਆਰੇ।
ਉੱਧਰ ਖਰੋ ਹੋਣਾ। ਖਰੇ ਤੋਹੇ ਦੁਆਰੇ ਚਲੋ ਬੇਗ ਸੀਤਾ ਜਹਾਂ ਰਾਮ ਸੀਤਾ।
ਹਾਂ, ਜਹਾਂ ਰਾਮ ਜੀਤਾ।
ਜੀਤਾ
ਹਾਂ
ਜੱਜਾ ਕਰਨਾ।
ਹਾਂ, ਚਲੋ ਬੇਗ ਸੀਤਾ, ਹਨੂਮਾਨ ਕਹਿੰਦਾ ਸੀ ਮਾਤਾ ਜੀ ਚਲੋ ਰਾਮਚੰਦਰ ਜੀ।
ਜਹਾਂ ਰਾਮ ਜੀਤਾ ਸਭੈ ਸਤਰ ਮਾਰੇ, ਭੂੰਗ ਭਾਰ ਉਤਾਰੇ। ਚਲੀ ਮੋਦ ਕਹਿ ਕੈ ਹਨੂ ਸੰਗ ਲੈ ਕੈ। ਸੀਆ ਰਾਮ ਦੇਖੇ ਉਹੀ ਰੂਪ ਲੇਖੇ, ਲਗੀ ਆਨ ਪਾਇੰ ਲਖੀ ਰਾਮ ਰਾਇੰ। ਕਹਿਓ ਕੌਲ ਨੈਣੀ ਬਿਦੰ ਬਾਕ ਬੈਨੀ, ਧਸੋ ਅਗ ਮੱਦੰ ਤਬੈ ਹੋਏ ਸੁਧੰ। ਲਈ ਮਾਨ ਸੀਸੰ ਰਚਿਓ ਪਾਵ ਕੀਸੰ, ਗਈ ਪੈਠ ਐਸੇ ਘਨੰ ਬਿਜ ਜੈਸੇ। ਸਰੁਤੰ ਜੇਮ ਗੀਤਾ ਮਿਲੀ ਤੇਮ ਸੀਤਾ, ਧਸੀ ਜਾਏ ਕਹਿ ਕੈ ਕੱਢੀ ਕੁੰਦਨ ਹਵੈ ਕੈ।
ਹਾਂ, ਧਸੀ ਧਾਏ ਕਹਿ ਕਹਿ।
ਧਾਏ
ਹਾਂ, ਜਦੋਂ ਕਿ ਅੱਗ 'ਚ ਵੜ ਜਾ ਤੈਨੂੰ ਸੁੱਧ ਕਰਨਾ ਰਾਮਚੰਦਰ ਨੇ, ਅੱਗ ਵਿੱਚ ਧੁੱਸ ਗਈ ਸੀਤਾ। ਧਸੀ ਧਾਏ ਕਹਿ ਕਹਿ ਕੱਢੀ ਕੁੰਦਨ ਹੋਇਆ ਕਹਿ, 12 ਬੰਨੀ ਦੀ ਸੋਨਾ ਵਰਗੀ ਸੁੱਧ ਬਣੀ।
ਧਸੀ ਧਾਏ ਕਹਿ ਕੈ ਕੱਢੀ ਕੁੰਦਨ ਹਵੈ ਕੈ। ਗਰੈ ਰਾਮ ਲਾਈ ਕਬੰ ਕ੍ਰਿਤ ਗਾਈ, ਸਭੋ ਸਾਧ ਮਾਨੀ ਤਿਹੂ ਲੋਗ ਜਾਨੀ। ਬਜੇ ਜੀਤ ਬਾਜੇ ਤਬੈ ਰਾਮ ਗਾਜੇ। ਲਈ ਜੀਤ ਸੀਤਾ ਮਹਾ ਸੁਭਰ ਗੀਤਾ, ਸਭੈ ਦੇਵ ਹਰਖੇ ਨਬੰ ਪੁਹਪ ਬਰਖੇ। ਇਤ ਸ੍ਰੀ ਬਚਿੱਤਰ ਨਾਟਕੇ ਰਾਮ ਅਵਤਾਰ ਵਿਭੀਸ਼ਣ ਕੋ ਲੰਕਾ ਕੋ ਰਾਜ ਦੀਬੋ, ਮਦੋਦਰੀ ਸਮੋਧ ਕੀਬੋ, ਸੀਤਾ ਮਿਲਬੋ ਧਿਆਏ ਸਮਾਪਤ। ਮਸਤ ਲਿਖਣਾ।
ਸਮਾਪਤੰ। ਹਾਂਜੀ,
ਦੋ ਪੱਤਰੇ ਹੋਰ ਪੜ੍ਹ ਲਈਏ। 11 ਵੱਜਣ ਵਾਲੇ ਹਜੇ ਵੱਜੇ ਨਹੀਂ 11। ਰਸਾਵਲ ਛੰਦ। ਤਬੈ ਪੁਹਪ ਪੈ ਕੈ ਚੜੇ ਜੁਧ ਜੈ ਕੈ, ਸਭੈ ਸੂਰ ਗਾਜੇ ਜਯੰ ਗੀਤ ਬਾਜੇ। ਚਲੇ ਮੋਦ ਹਵੈ ਕੈ ਕਪੀ ਬਾਹਨ ਲੈ ਕੈ। ਪੁਰੀ ਔਧ ਖੇਤੀ ਸਰੁਤੰ
ਪੁਰੀ ਔਧ ਪੇਖੀ ਸੁਰਤੰ ਸਵਰਗ ਲੇਖੀ।
ਪੇਖੀ ਸਰੁਤੰ ਸੁਰਗ ਲੇਖੀ। ਮਕਰਾ ਛੰਦ। ਸੀ ਲੈ ਸੀਏਸ ਆਏ, ਮੰਗਲ ਸੋਚਾਰ ਗਾਏ, ਆਨੰਦ ਹੀਏ ਬਢਾਏ।
ਸਹਿਰੋ ਅਵਧ ਜਹਾਂ ਰੇ, ਸਹਿਰੋ ਅਵਧ ਜਹਾਂ ਰੇ।
ਸਹਿਰੋ ਸੱਸੇ ਦੇ ਉੱਤੇ
ਸੱਸਾ ਹਾਹਾ ਮੁਕਤੇ ਰਾਰੇ ਨੂੰ ਹੋੜਾ।
ਸਹਿਰੋ ਅਵਧ ਜਹਾਂ ਰੇ ਧਾਈ ਲੁਕਾਈ ਗਾਵੈ, ਧਾਈ ਲੁਕਾਈ ਆਵੈ।
ਹੈਂ? ਇਹਦੀ ਚਾਲ ਹੈ। ਧਾਈ ਲੁਗਾਈ ਆਵੈ, ਭੀਰੋ ਨ ਬਾਰ ਪਾਵੈ, ਆਕਲ ਖਰੇ ਉਗਾਵੈ, ਭਾਖੈ ਢੋਲਨ ਕਹਾਂ ਰੇ। ਜ਼ੁਲਫੈ ਅਨੂਪ ਜਾਂਕੀ, ਨਾਗਨ ਕੇ ਸਿਆਹ ਬਾਕੀ, ਅਤਭੁਤ ਅਦਾਏ ਤਾਕੀ, ਐਸੋ ਢੋਲਨ ਕਹਾਂ ਰੇ ਕਹਾਂ ਹੈ। ਸਰਵੋ ਸਹੀ ਚਮਨ ਰਾ।
ਹਾਂਜੀ, ਸਰਵੋ ਸਹੀ,
ਸਰਵੋ ਅੱਡ ਸਹੀ ਅੱਡ, ਚਮਨ ਅੱਡ ਰਾ ਅੱਡ। ਸਰਵੋ ਸਹੀ ਚਮਨ ਰਾ, ਪਰ ਚੁਸਤ ਜਾਂ ਵਾ ਤਨ ਰਾ। ਜੇ ਜਿਨ ਦਿਲ ਹਰਾ ਹਮਾਰਾ, ਵਹਿ ਮਨ ਹਰਨ ਕਹਾਂ ਹੈ। ਚਿਤ ਕੋ ਚੁਰਾਏ ਲੀਨਾ, ਜ਼ਾਲਮ ਫਿਰਾਕ ਦੀਨਾ।